ਹੈਲੋ ਦੋਸਤੋ, ਮੈਂ ਨਵਨੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਮੇਰੇ YouTube channel Navneet Classes ਤੇ। ਆਪਾਂ ਗੱਲ ਕਰ ਰਹੇ ਹਾਂ ਆਪਣੇ ਕਲਾਸ ਦਸ ਦੇ ਪੰਜਾਬੀ ਦੀ ਬੁੱਕ ਸਾਹਿਤ ਸੁਗੰਧੀਆਂ ਦੇ ਪਾਰਟ ਫਸਟ ਦੀ, ਜਿਸ ਵਿੱਚ ਅਸੀਂ ਅੱਜ ਗੱਲ ਕਰ ਰਹੇ ਹਾਂ ਅੰਮ੍ਰਿਤਾ ਪ੍ਰੀਤਮ ਦੀ ਚਾਨਣ ਦੀ ਫੁਲਕਾਰੀ। ਹੁਣ ਜੇ ਆਪਾਂ ਇੱਕ ਵਾਰ ਗੱਲ ਕਰੀਏ ਅੰਮ੍ਰਿਤਾ ਪ੍ਰੀਤਮ ਬਾਰੇ, ਤਾਂ ਅੰਮ੍ਰਿਤਾ ਪ੍ਰੀਤਮ ਵੀ ਆਪਾਂ ਕਹਿ ਸਕਦੇ ਹਾਂ ਕਿ ਆਪਣੀ ਇੱਕ ਬਹੁਤ ਹੀ ਮਾਣਨਯੋਗ ਕਵਿੱਤਰੀ ਸਨ ਅਤੇ ਇਹਨਾਂ ਦਾ ਜਿਹੜਾ ਜਨਮ ਹੈ ਉਹ ਇਕੱਤੀ ਅਗਸਤ ਉੱਨੀ ਸੌ ਉੱਨੀ ਨੂੰ ਪਾਕਿਸਤਾਨ ਗੁਜਰਾਂਵਾਲਾ ਵਿਖੇ ਹੋਇਆ ਅਤੇ ਇਹਨਾਂ ਦੇ ਪਿਤਾ ਜੀ ਦਾ ਨਾਂ ਹੈ ਗਿਆਨੀ ਕਰਤਾਰ ਸਿੰਘ, ਮਾਤਾ ਦਾ ਨਾਂ ਰਾਜ ਕੌਰ। ਅਤੇ ਇਹਨਾਂ ਨੇ ਪ੍ਰੀਤਮ ਸ਼ਬਦ ਜਿਹੜਾ ਹੈ ਉਹ ਆਪਣੇ ਪਤੀ ਦੇ ਨਾਮ ਪ੍ਰੀਤਮ ਸਿੰਘ ਤੋਂ ਹੀ ਆਪਾਂ ਕਹਿ ਸਕਦੇ ਹਾਂ ਜੋੜਿਆ ਹੈ। ਇਹਨਾਂ ਦਾ ਨਾਮ ਅੰਮ੍ਰਿਤਾ ਹੀ ਸੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ ਜਿਹੜੀ ਆਪਾਂ ਨੂੰ ਦਿੱਤੀ ਗਈ ਰਚਨਾ ਹੈ ਉਸ ਬਾਰੇ। ਜਿਹੜੀ ਆਪਾਂ ਨੂੰ ਰਚਨਾ ਦਿੱਤੀ ਗਈ ਹੈ ਉਸ ਦਾ ਨਾਮ ਹੈ ਚਾਨਣ ਦੀ ਫੁਲਕਾਰੀ। ਚਾਨਣ ਦੀ ਫੁਲਕਾਰੀ। ਇਸ ਕਵਿਤਾ ਵਿੱਚ ਆਪਾਂ ਕਹਿ ਸਕਦੇ ਹਾਂ ਜਿਹੜੀ ਅੰਮ੍ਰਿਤਾ ਪ੍ਰੀਤਮ ਹੈ ਉਹ ਵਿਛੋੜੇ ਦੇ ਦਰਦ ਨੂੰ ਬਿਆਨ ਕਰਦੀ ਹੈ। ਜਿਹੜੀ ਰਚਨਾ ਹੈ ਇਹ ਪੂਰੇ ਵਿਛੋੜੇ ਦੇ ਦਰਦ ਨਾਲ ਆਪਾਂ ਕਹਿ ਸਕਦੇ ਹਾਂ ਭਰੀ ਹੋਈ ਹੈ। ਕਿਸੇ ਤੋਂ ਵਿਛੜਨ ਦਾ ਜਿਹੜਾ ਦਰਦ ਹੈ ਉਹ ਇਹਦੇ ਵਿੱਚ ਦੱਸਿਆ ਗਿਆ ਹੈ। ਅਤੇ ਨਾਲ ਹੀ ਜਿਹੜੀ ਪ੍ਰੀਤ ਨਾਇਕਾ ਹੈ, ਜਾਂ ਆਪਾਂ ਕਹਿ ਸਕਦੇ ਹਾਂ ਜਿਹੜੀ ਅੰਮ੍ਰਿਤਾ ਪ੍ਰੀਤਮ ਹੈ, ਉਹ ਆਪਦੇ ਪ੍ਰੀਤਮ ਤੋਂ, ਪ੍ਰੀਤਮ ਸ਼ਬਦ ਉਹਨੇ ਆਪਦੇ ਹਸਬੈਂਡ ਤੋਂ ਲਿਆ, ਉਹਦਾ ਵਿਛੜ ਜਾਣਾ ਜਿਹੜਾ ਹੈ, ਉਹਦਾ ਜਿਹੜਾ ਦਰਦ ਹੈ ਉਸ ਲਈ ਉਹ ਬਹੁਤ ਅਸਹਿ ਹੈ, ਉਹ ਉਸ ਚੀਜ਼ ਨੂੰ ਸਹਿਣ ਨਹੀਂ ਕਰ ਸਕਦੀ। ਮਤਲਬ ਕੋਈ ਆਪਣੇ ਤੋਂ ਦੂਰ ਚਲਿਆ ਜਾਵੇ ਤਾਂ ਉਸ ਦਰਦ ਨੂੰ ਸਹਿਣ ਕਰਨਾ ਕਿੰਨਾ ਮੁਸ਼ਕਿਲ ਹੈ, ਉਹ ਚੀਜ਼ ਇੱਥੇ ਦੱਸੀ ਗਈ ਹੈ। ਅਤੇ ਉਹ ਅਨੁਭਵ ਕਰਦੀ ਹੈ ਕਿ ਵਿਛੋੜੇ ਦੇ ਦਰਦ ਨੂੰ ਹੰਢਾਉਣਾ ਅਤੇ ਪ੍ਰੀਤਮ ਨੂੰ ਭੁਲਾਉਣਾ ਕੋਈ ਸੌਖਾ ਕੰਮ ਨਹੀਂ ਹੈ। ਉਹ ਕੀ ਕਹਿੰਦੀ ਹੈ ਕਿ ਕਿਸੇ ਦੇ ਬਿਨਾਂ ਰਹਿਣਾ, ਕਿਸੇ ਦੀ ਦੂਰੀ ਨੂੰ ਬਰਦਾਸ਼ਤ ਕਰਨਾ ਅਤੇ ਨਾਲ ਹੀ ਕਿਸੇ ਦੀਆਂ ਯਾਦਾਂ ਨੂੰ ਭੁੱਲਣਾ ਸਭ ਤੋਂ ਔਖਾ ਕੰਮ ਹੈ। ਇਹ ਕੰਮ ਕੋਈ ਸੌਖਾ ਨਹੀਂ ਹੈ, ਬਹੁਤ ਦਰਦਨਾਕ ਹੈ, ਬਹੁਤ ਤਕਲੀਫ ਦੇਣ ਵਾਲਾ ਹੈ। ਹੁਣ ਜਿਹਨੂੰ ਆਪਾਂ ਆਪਣਾ ਮੰਨਦੇ ਹਾਂ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਸਾਡੇ ਲਈ ਇੰਪੋਰਟੈਂਟ ਜਿਸ ਚੀਜ਼ ਦੀ ਹੈ, ਉਹ ਚੀਜ਼ ਆਪਣੇ ਤੋਂ ਦੂਰ ਚਲੀ ਜਾਵੇ ਤਾਂ ਉਸਨੂੰ ਆਪਾਂ ਭੁਲਾ ਵੀ ਨਹੀਂ ਸਕਦੇ ਅਤੇ ਆਪਾਂ ਕਹਿ ਸਕਦੇ ਹਾਂ ਉਸ ਚੀਜ਼ ਦੀ ਦੂਰੀ ਨੂੰ ਆਪਾਂ ਬਰਦਾਸ਼ਤ ਵੀ ਨਹੀਂ ਕਰ ਸਕਦੇ। ਇਸ ਲਈ ਕਵਿੱਤਰੀ ਕਹਿੰਦੀ ਹੈ ਕਿ ਇਹ ਸਭ ਤੋਂ ਔਖਾ ਕੰਮ ਹੈ, ਇਹ ਕੋਈ ਸੌਖੀ ਖੇਡ ਨਹੀਂ ਹੈ। ਤਾਂ ਆਪਾਂ ਲਾਈਨਾਂ ਦੇਖਦੇ ਹਾਂ। ਚਾਨਣ ਦੀ ਫੁਲਕਾਰੀ ਤੋਪਾ ਕੌਣ ਭਰੇ, ਅੰਬਰ ਦਾ ਇੱਕ ਆਲਾ ਸੂਰਜ ਬਾਲ ਦਿਆਂ, ਮਨ ਦੀ ਉੱਚੀ ਮਮਟੀ ਦੀਵਾ ਕੌਣ ਧਰੇ, ਅੰਬਰ ਗੰਗਾ ਹੁੰਦੀ ਗਾਗਰ ਭਰ ਦੇਂਦੀ, ਦਰਦਾਂ ਦਾ ਦਰਿਆਓ ਕਿਹੜਾ ਘੁੱਟ ਭਰੇ।
ਕਵਿੱਤਰੀ ਕੀ ਕਹਿ ਰਹੀ ਹੈ ਕਿ ਚਾਨਣ ਦੀ ਫੁਲਕਾਰੀ, ਚਾਨਣ ਪ੍ਰਕਾਸ਼ ਨੂੰ ਕਿਹਾ ਗਿਆ ਹੈ, ਫੁਲਕਾਰੀ ਆਪਾਂ ਕਹਿ ਸਕਦੇ ਹਾਂ ਇੱਕ ਦੁਪੱਟਾ, ਇੱਕ ਸ਼ਗਨਾਂ ਭਰੀ ਫੁਲਕਾਰੀ, ਜਿਹੜੀ ਆਪਾਂ ਕਹੀਏ ਕਿ ਸ਼ੁਭ ਕੰਮ ਸ਼ਾਦੀ ਵਿਆਹ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਹੈ, ਖਾਸ ਕਰ ਸਿੱਖ ਪਰਿਵਾਰਾਂ ਦੇ ਵਿੱਚ। ਜਿਵੇਂ ਦੁਪੱਟਾ ਹੁੰਦਾ ਹੈ, ਉਸ ਤਰੀਕੇ ਦੀ ਹੀ ਫੁਲਕਾਰੀ ਹੁੰਦੀ ਹੈ। ਉਸ ਫੁਲਕਾਰੀ ਨੂੰ ਕਵਿੱਤਰੀ ਕੀ ਕਹਿ ਰਹੀ ਹੈ ਕਿ ਉਹ ਇੱਕ ਲਾਲ ਰੰਗ ਦੀ ਲਾਲ ਰੰਗ ਦੀ ਸ਼ਗਨਾਂ ਦੀ ਫੁਲਕਾਰੀ ਤਿਆਰ ਕੀਤੀ ਗਈ ਹੈ, ਪੂਰੇ ਸਨੇਹ ਨਾਲ ਸ਼ੁਭ ਕੰਮਾਂ ਵਾਸਤੇ ਤਿਆਰ ਕੀਤੀ ਗਈ ਹੈ। ਤੇ ਉਸ ਵਿੱਚ ਤੋਪਾ, ਤੋਪਾ ਦਾ ਅਰਥ ਹੁੰਦਾ ਕਿ ਕਢਾਈ, ਕੋਈ ਵੀ ਸਿਲਾਈ ਕਰਨਾ, ਕੋਈ ਵੀ ਸਟਿਚਿੰਗ ਕਿਸੇ ਚੀਜ਼ ਦੀ ਕਰਨਾ, ਠੀਕ ਹੈ। ਉਹ ਕਹਿ ਰਹੀ ਹੈ ਉਹਦੇ ਵਿੱਚ ਕੌਣ ਕਰੇ? ਉਹ ਕੋਈ ਹਰ ਇੱਕ ਇਨਸਾਨ ਉਸ ਆਪਾਂ ਕਹਿ ਸਕਦੇ ਹਾਂ ਸ਼ਗਨਾਂ ਦੀ ਫੁਲਕਾਰੀ ਦੇ ਵਿੱਚ ਹਰ ਕੋਈ ਕਢਾਈ ਨਹੀਂ ਕਰ ਸਕਦਾ। ਹੁਣ ਜਿਵੇਂ ਕਿ ਆਪਾਂ ਨੂੰ ਕੋਈ ਅੱਜ ਕਹਿ ਦੇਵੇ ਕਿ ਤੁਸੀਂ ਇੱਕ ਕਢਾਈ ਵਾਲਾ ਸੂਟ ਤਿਆਰ ਕਰ ਦਿਓ, ਤਾਂ ਆਪਾਂ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈ, ਤਾਂ ਆਪਾਂ ਇਸ ਚੀਜ਼ ਨਾਲ ਵੀ ਇਹਨੂੰ ਜੋੜ ਸਕਦੇ ਹਾਂ ਕਿ ਇੱਕ ਰੋਸ਼ਨੀ ਨਾਲ ਭਰੀ ਹੋਈ ਫੁਲਕਾਰੀ ਹੈ ਜੋ ਸ਼ਗਨਾਂ ਦੀ ਹੈ, ਲਾਲ ਰੰਗ ਦੀ ਹੈ, ਤੇ ਉਸ ਦੇ ਵਿੱਚ ਕਢਾਈ ਕਰਨਾ, ਤੋਪਾ ਭਰਨਾ ਹਰ ਕਿਸੇ ਦੀ ਵੱਸ ਦੀ ਗੱਲ ਨਹੀਂ ਹੈ। ਅੰਬਰ ਦਾ ਇੱਕ ਆਲਾ ਸੂਰਜ ਬਾਲ ਦਿਆਂ। ਅੰਬਰ ਆਸਮਾਨ ਨੂੰ ਕਿਹਾ ਗਿਆ ਵੀ ਆਸਮਾਨ ਦੇ ਵਿੱਚ ਇੱਕ ਆਲ੍ਹਣਾ ਹੈ, ਇੱਕ ਛੋਟਾ ਜਿਹਾ ਆਪਾਂ ਕਹਿ ਸਕਦੇ ਹਾਂ ਇਸ ਤਰੀਕੇ ਨਾਲ ਘਰਾਂ ਦੇ ਵਿੱਚ ਇੱਕ ਬਨੇਰਾ ਬਣਾਇਆ ਜਾਂਦਾ ਸੀ ਗੇਟ ਦੇ ਅੱਗੇ, ਤੁਹਾਨੂੰ ਯਾਦ ਹੀ ਹੋਊਗਾ ਵੀ ਇਸ ਤਰੀਕੇ ਨਾਲ ਇੱਕ ਆਲ੍ਹਣਾ ਬਣਿਆ ਹੋਇਆ ਹੈ। ਉਸ ਆਲ੍ਹਣੇ ਦੇ ਵਿੱਚ ਇੱਕ ਆਪਾਂ ਕਹੀਏ ਕੰਧ ਦੇ ਵਿੱਚ ਬਣਿਆ ਹੋਇਆ ਚੌਰਸ ਜਿਹੜਾ ਥਾਂ ਹੈ, ਉਸ ਵਿੱਚ ਦੀਵੇ ਰੱਖਣ ਦਾ ਕੰਮ ਕੌਣ ਕਰ ਸਕਦਾ ਹੈ ਜਾਂ ਆਪਾਂ ਦੀਵਾ ਬਾਲ ਕੇ ਰੱਖ ਸਕਦੀ ਹਾਂ। ਮਨ ਦੀ ਉੱਚੀ ਮਮਟੀ ਦੀਵਾ ਕੌਣ ਧਰੇ। ਤੇ ਜਿਹੜਾ ਮੇਰਾ ਮਨ ਹੈ ਉਹ ਵਿਛੋੜੇ ਦੇ ਬਨੇਰੇ ਦੇ ਬਿਲਕੁਲ ਉੱਪਰ ਜਾ ਕੇ ਬੈਠਾ ਹੋਇਆ, ਬਿਲਕੁਲ ਆਪਾਂ ਕਹਿ ਸਕਦੇ ਹਾਂ ਵੀ ਉੱਚੇ ਮਨ ਦੇ ਇਸ ਵਿਛੋੜੇ ਭਰੇ ਮਨ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਬਨੇਰਾ ਹੈ, ਉਸ 'ਤੇ ਆਸ ਦੀ ਉਮੀਦ ਕੌਣ ਧਰੂਗਾ? ਉਸ 'ਤੇ ਆਸ ਦਾ ਦੀਵਾ ਕੌਣ ਰੱਖ ਸਕਦਾ ਹੈ? ਉਹਨੂੰ ਰੱਖਣ ਵਾਲਾ ਕੋਈ ਦਿਖਾਈ ਨਹੀਂ ਦੇ ਰਿਹਾ। ਅੰਬਰ ਗੰਗਾ ਹੁੰਦੀ ਗਾਗਰ ਭਰ ਦਿੰਦੀ। ਅੰਬਰ ਗੰਗਾ ਆਕਾਸ਼ ਗੰਗਾ ਨੂੰ ਕਿਹਾ ਗਿਆ, ਤਾਰਿਆਂ ਦਾ ਆਪਾਂ ਕਹਿ ਸਕਦੇ ਹਾਂ ਸਮੂਹ ਨੂੰ ਕਿਹਾ ਗਿਆ। ਉਹ ਕਹਿ ਰਹੀ ਹੈ ਕਿ ਜੇ ਮੇਰੇ ਕੋਲ ਆਕਾਸ਼ ਗੰਗਾ ਹੁੰਦੀ, ਉਸ ਦੇ ਵਿੱਚੋਂ ਮੈਂ ਸਭ ਨੂੰ ਇੱਕ ਗਾਗਰ ਜਾਂ ਆਪਾਂ ਕਹਿ ਸਕਦੇ ਹਾਂ ਇੱਕ ਲੋਟਾ ਭਰ ਕੇ ਦੇ ਦਿੰਦੀ, ਦੁੱਧ ਦਾ ਲੋਟਾ ਭਰ ਕੇ ਦੇ ਦਿੰਦੀ, ਜੇ ਮੇਰੇ ਕੋਲ ਖੁਸ਼ੀਆਂ ਹੁੰਦੀਆਂ। ਦਰਦਾਂ ਦਾ ਦਰਿਆ ਕਿਹੜਾ ਘੁੱਟ ਭਰੇ। ਪਰ ਉਹ ਕੀ ਕਹਿ ਰਹੀ ਹੈ ਵੀ ਮੇਰੇ ਕੋਲ ਤਾਂ ਦਰਦਾਂ ਦਾ ਦਰਿਆ ਹੈ, ਦਰਦ ਹੈ, ਤੇ ਉਸ ਵਿੱਚੋਂ ਘੁੱਟ ਭਰਨਾ, ਉਸ ਦਰਦ ਨੂੰ ਵੰਡਣਾ ਹਰ ਕਿਸੇ ਲਈ ਆਪਾਂ ਕਹਿ ਸਕਦੇ ਹਾਂ ਸੌਖਾ ਕੰਮ ਨਹੀਂ ਹੈ। ਤੇ ਉਸ ਦਰਦ ਨੂੰ ਵੰਡਾਉਣ ਵਾਲਾ, ਉਸ ਦਰਦ ਦੇ ਵਿੱਚੋਂ ਘੁੱਟ ਭਰਨ ਵਾਲਾ, ਹਿੰਮਤ ਰੱਖਣ ਵਾਲਾ ਕੋਈ ਉਸਨੂੰ ਵਿਖਾਈ ਨਹੀਂ ਦਿੰਦਾ। ਜੇ ਆਪਾਂ ਇਹਨੂੰ ਸੌਰੀ, ਸ਼ੋਰਟ 'ਚ ਐਕਸਪਲੇਨ ਕਰੀਏ ਤਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਅੰਮ੍ਰਿਤਾ ਪ੍ਰੀਤਮ ਹੈ, ਉਹ ਆਪਣੇ ਹਸਬੈਂਡ ਤੋਂ ਦੂਰ ਹੋ ਚੁੱਕੀ ਹੈ। ਉਹ ਕਹਿ ਰਹੀ ਹੈ ਕਿ ਇਸ਼ਕ ਰੂਪੀ ਸ਼ਗਨਾਂ ਨਾਲ ਭਰੀ ਹੋਈ ਇੱਕ ਫੁਲਕਾਰੀ ਹੈ, ਉਸ ਨੂੰ ਹਰ ਕੋਈ ਤਿਆਰ ਨਹੀਂ ਕਰ ਸਕਦਾ, ਉਸ ਦੇ ਵਿੱਚ ਕਢਾਈ ਨਹੀਂ ਕਰ ਸਕਦਾ ਤੇ ਆਸਮਾਨ ਦੇ ਵਿੱਚ, ਆਸਮਾਨ ਦੀ ਕੰਧ ਦੇ ਵਿੱਚ ਇੱਕ ਚੌਰਸ ਥਾਂ ਬਣੀ ਹੋਈ ਹੈ, ਉਸ ਦੇ ਵਿੱਚ ਉਹ ਕੀ ਕਰ ਰਹੀ ਹੈ? ਇੱਕ ਆਸ ਦਾ ਦੀਵਾ ਬਾਲ ਕੇ ਰੱਖ ਸਕਦੀ ਹੈ। ਲੇਕਿਨ ਫਿਰ ਉਹ ਕਹਿੰਦੀ ਹੈ ਕਿ ਉਸ ਦਾ ਜਿਹੜਾ ਵਿਛੋੜਾ ਭਰਿਆ ਮਨ ਹੈ, ਉਸ ਦੇ ਉੱਪਰ ਕੋਈ ਆਸ ਦਾ ਦੀਵਾ ਧਰਨ ਵਾਲਾ ਉਸਨੂੰ ਦਿਖਾਈ ਨਹੀਂ ਦੇ ਰਿਹਾ। ਉਹ ਦੀਵੇ ਨੂੰ ਜਗਾ ਕੇ ਰੱਖ ਸਕਦੀ ਹੈ, ਪਰ ਉਸ ਦੀਵੇ ਦੇ ਵਿੱਚ ਜਿਹੜੀ ਉਮੀਦ ਹੈ, ਉਹ ਰੱਖਣ ਵਾਲਾ ਵੀ ਤਾਂ ਕੋਈ ਹੋਣਾ ਚਾਹੀਦਾ। ਵੀ ਜੇਕਰ ਆਕਾਸ਼ ਗੰਗਾ ਦੀ ਗੱਲ ਹੁੰਦੀ ਤਾਂ ਉਹ ਸਭ ਨੂੰ ਕੀ ਕਰਦੀ? ਖੁਸ਼ੀਆਂ ਵੰਡਦੀ, ਉਸ ਦੇ ਵਿੱਚੋਂ ਦੁੱਧਾਂ ਦੁੱਧ ਦੀ ਗਾਗਰ ਭਰ ਕੇ ਦਿੰਦੀ। ਪਰ ਉਸ ਦੇ ਕੋਲ ਕੀ ਹੈ? ਦਰਦ ਹੈ ਤੇ ਉਸ ਦਰਦ ਨੂੰ ਹਰ ਕੋਈ ਆਪ ਆਪਾਂ ਕਹਿ ਸਕਦੇ ਹਾਂ ਉਸ ਦੇ ਵਿੱਚੋਂ ਘੁੱਟ ਭਰਨਾ ਨਹੀਂ ਚਾਹੁੰਦਾ, ਉਹਨੂੰ ਲੈਣਾ ਨਹੀਂ ਚਾਹੁੰਦਾ, ਕਿਉਂਕਿ ਵੰਡਣ ਲਈ ਇਨਸਾਨ ਕੋਲ ਕੀ ਹੈ? ਖੁਸ਼ੀਆਂ ਹੈ। ਉਹ ਸਮਾਈਲ ਤਾਂ ਵੰਡ ਸਕਦਾ, ਆਪਾਂ ਨੂੰ ਹੰਝੂ ਵੰਡਣ ਲਈ ਥੋੜ੍ਹੀ ਆਖਿਆ ਜਾਂਦਾ, ਹਮੇਸ਼ਾ ਖੁਸ਼ੀਆਂ ਵੰਡਣ ਲਈ ਆਖਿਆ ਜਾਂਦਾ। ਤਾਂ ਕਵਿੱਤਰੀ ਕਹਿ ਰਹੀ ਹੈ ਕਿ ਮੇਰੇ ਕੋਲ ਆਕਾਸ਼ ਗੰਗਾ ਅਗਰ ਹੁੰਦੀ, ਖੁਸ਼ੀਆਂ ਹੁੰਦੀਆਂ, ਤਾਂ ਸਭ ਨੂੰ ਮੈਂ ਲੋਟਾ ਭਰ ਭਰ ਦਿੰਦੀ, ਪਰ ਉਹਦੇ ਕੋਲ ਕੀ ਹੈ? ਸਿਰਫ ਔਰ ਸਿਰਫ ਦਰਦ ਹੈ। ਤੇ ਉਸ ਦਰਦ ਨੂੰ ਆਪਾਂ ਕਹਿ ਸਕਦੇ ਹਾਂ ਕਿ ਉਸ ਦਰਦ ਨੂੰ ਸਹਿਣ ਕਰਨ ਵਾਲਾ, ਉਸ ਦਰਦ ਨੂੰ ਵੰਡਾਉਣ ਵਾਲਾ ਉਸਨੂੰ ਕੋਈ ਵੀ ਨਜ਼ਰ ਨਹੀਂ ਆ ਰਿਹਾ। ਫਿਰ ਅੱਗੇ ਦਿੱਤਾ ਹੋਇਆ ਕਿ ਕਵਿੱਤਰੀ ਕਿਸ ਦੀ ਗਾਗਰ ਭਰਨਾ ਚਾਹੁੰਦੀ ਹੈ? ਤਾਂ ਆਕਾਸ਼ ਗੰਗਾ ਦੀ। ਕਿਸ ਦੀ ਭਰਨਾ ਚਾਹੁੰਦੀ ਹੈ? ਆਕਾਸ਼ ਗੰਗਾ ਦੇ ਵਿੱਚੋਂ ਦੁੱਧ ਦੀ ਗਾਗਰ ਭਰਨਾ ਚਾਹੁੰਦੀ ਹੈ। ਫਿਰ ਇਹ ਕਵਿੱਤਰੀ ਕੋਲ ਕਿਹੜਾ ਦਰਿਆ ਵਗਦਾ ਹੈ? ਤਾਂ ਦੁੱਖ ਦਰਦਾਂ ਦਾ ਦਰਿਆ। ਕਿਹੜਾ ਦਰਿਆ? ਦੁੱਖ ਦਰਦਾਂ ਦਾ ਦਰਿਆ ਕਵਿੱਤਰੀ ਦੇ ਕੋਲ ਕੀ ਕਰ ਰਿਹਾ? ਵਗ ਰਿਹਾ, ਵਹਿ ਰਿਹਾ, ਜਿਵੇਂ ਇੱਕ ਨਦੀ ਵਗਦੀ ਹੈ। ਉਸ ਤੋਂ ਬਾਅਦ ਹੈ, ਇਹ ਜੋ ਸਾਨੂੰ ਅੱਗ ਉਧਾਰੀ ਦੇ ਚੱਲਿਓ, ਦਿਲ ਦੀ ਬੁੱਕਲ ਬਲਦੀ ਚਿਗਣਾ ਕੌਣ ਜਰੇ, ਆਪਣੇ ਵੱਲੋਂ ਸਾਰੀ ਬਾਤ ਮੁਕਾ ਬੈਠੇ, ਹਾਲੇ ਵੀ ਇੱਕ ਹੋਂਕਾ ਤੇਰੀ ਗੱਲ ਕਰੇ, ਚਾਨਣ ਦੀ ਫੁਲਕਾਰੀ ਤੋਪਾ ਕੌਣ ਭਰੇ। ਕੀ ਕਿਹਾ ਗਿਆ? ਵੀ ਕਵਿੱਤਰੀ ਕੀ ਕਹਿ ਰਹੀ ਹੈ? ਇਹ ਜੋ ਸਾਨੂੰ ਅੱਗ ਉਧਾਰੀ ਦੇ ਚੱਲਿਓ, ਵੀ ਤੂੰ ਮੈਨੂੰ ਕੀ ਦੇ ਕੇ ਜਾ ਰਿਹਾ ਹੈ? ਯਾਦਾਂ ਦੀ ਇੱਕ ਗਠੜੀ ਸੰਭਾਲਣ ਲਈ ਦੇ ਕੇ ਜਾ ਰਿਹਾ। ਠੀਕ ਹੈ, ਇਹ ਇੱਕ ਅੱਗ ਹੈ ਜੋ ਮੈਨੂੰ ਤੂੰ ਸੰਭਾਲਣ ਲਈ ਦਿੱਤੀ ਹੈ। ਕਿਹੜੀ ਅੱਗ? ਯਾਦਾਂ ਦੀ ਅੱਗ। ਕਿਸੇ ਨਾਲ ਬਿਤਾਏ ਹੋਏ ਪਲਾਂ ਦੀਆਂ ਯਾਦਾਂ ਦੀ ਜਿਹੜੀ ਅੱਗ ਹੈ, ਉਹ ਉਸਨੂੰ ਸੰਭਾਲਣ ਲਈ ਦੇ ਕੇ ਜਾ ਰਿਹਾ। ਫਿਰ ਇਹ ਦਿਲ ਦੀ ਬੁੱਕਲ ਬਲਦੀ ਚਿਗਣਾ ਕੌਣ ਜਰੇ। ਫਿਰ ਕਵਿੱਤਰੀ ਕਹਿ ਰਹੀ ਹੈ ਕਿ ਇਹ ਜਿਹੜੀਆਂ ਯਾਦਾਂ ਹਨ, ਇਹ ਮੇਰੀ ਬੁੱਕਲ ਦੇ ਵਿੱਚ, ਗੋਦ ਦੇ ਵਿੱਚ ਅੱਗ ਦੀ ਬਲਦੀ ਚੰਗਿਆੜੀ ਵਾਂਗੂ ਹੈ, ਜਿਸ ਨੂੰ ਮੈਂ ਮੈਨੂੰ ਸੰਭਾਲਣ ਲਈ ਦੇ ਕੇ ਗਏ ਹੋ, ਮੈਨੂੰ ਕੋਈ ਵੀ ਇਸ ਨੂੰ ਸੰਭਾਲ ਕੇ ਰੱਖਣ ਵਾਲਾ, ਇਸ ਦੇ ਵਿੱਚ ਹਿੰਮਤ ਦੇਣ ਵਾਲਾ ਵਿਖਾਈ ਨਹੀਂ ਦਿੰਦਾ। ਵੀ ਮੇਰੇ ਕੋਲ ਕੀ ਹੈ, ਵੀ ਤੂੰ ਮੈਨੂੰ ਯਾਦਾਂ ਦੀ ਇੱਕ ਆਪਾਂ ਕਹਿ ਸਕਦੇ ਹਾਂ ਅੱਗ ਦੇ ਕੇ ਚੱਲਿਆ ਹੈ, ਉਸ ਦੀ ਜਿਹੜੀ ਚਿੰਗਿਆਰੀ ਹੈ ਉਸ ਨੂੰ ਆਪਣੀ ਬੁੱਕਲ ਦੇ ਵਿੱਚ, ਆਪਣੇ ਦਿਲ ਦੇ ਵਿੱਚ ਸੰਭਾਲਣ ਵਾਲਾ ਮੈਨੂੰ ਕੋਈ ਵਿਖਾਈ ਨਹੀਂ ਦੇ ਰਿਹਾ। ਆਪਣੇ ਵੱਲੋਂ ਸਾਰੀ ਬਾਤ ਮੁਕਾ ਬੈਠਾ। ਕੀ ਕਿਹਾ ਗਿਆ ਹੈ ਕਿ ਆਪਣੇ ਤਰਫ ਤੋਂ ਕਵਿੱਤਰੀ ਕਹਿ ਰਹੀ ਹੈ ਵੀ ਅਸੀਂ ਤਾਂ ਆਪਣੇ ਤਰਫ ਤੋਂ ਜਿਹੜੀ ਇਸ਼ਕ ਦੀ ਅਸਫਲਤਾ ਹੈ, ਉਸਦੀ ਜਿਹੜੀ ਕਹਾਣੀ ਹੈ, ਉਸ ਨੂੰ ਮੁਕਾ ਹੀ ਚੁੱਕੇ ਹਾਂ, ਕਿਉਂਕਿ ਜਿਹਦੇ ਨਾਲ ਰਿਸ਼ਤਾ ਜੁੜਿਆ ਹੋਇਆ ਸੀ ਉਹੀ ਨਹੀਂ ਰਿਹਾ ਤਾਂ ਕਹਾਣੀ ਦੀ ਐਂਡਿੰਗ ਸੰਭਵ ਹੀ ਹੈ, ਉਹ ਅਸਫਲ ਹੋ ਚੁੱਕੀ ਹੈ ਉਸ ਕਹਾਣੀ ਦੇ ਵਿੱਚ। ਲੇਕਿਨ ਫਿਰ ਵੀ ਕੀ ਹੈ, ਹਾਲੇ ਵੀ ਇੱਕ ਹੋਂਕਾ ਤੇਰੀ ਗੱਲ ਕਰੇ। ਉਹ ਕੀ ਕਹਿ ਰਹੀ ਹੈ? ਪਰ ਹਜੇ ਵੀ ਤੇਰੀ ਯਾਦ ਜਿਹੜੀ ਹੈ ਉਹ ਇੱਕ ਪਲ ਲਈ ਮੇਰੇ ਕੋਲ ਆਉਂਦੀ ਹੈ ਤੇ ਤੇਰੀਆਂ ਗੱਲਾਂ ਨੂੰ ਯਾਦ ਕਰਵਾ ਕੇ ਚਲੀ ਜਾਂਦੀ ਹੈ। ਵੀ ਇੱਕ ਹਲਕਾ ਜਿਹਾ ਹੋਂਕਾ ਜਿਹੜਾ ਹੈ ਉਹ ਤੇਰੀ ਕਮੀ ਨੂੰ ਮਹਿਸੂਸ ਕਰਵਾਉਂਦਾ ਹੈ, ਤੇਰੀਆਂ ਯਾਦਾਂ ਜਿਹੜੀਆਂ ਹਨ ਉਹ ਯਾਦ ਆਉਂਦੀਆਂ ਹਨ। ਫਿਰ ਹੈ ਚਾਨਣ ਦੀ ਫੁਲਕਾਰੀ ਤੋਪਾ ਕੌਣ ਭਰੇ। ਫਿਰ ਕਵਿੱਤਰੀ ਕਹਿੰਦੀ ਹੈ ਕਿ ਅਸਲ ਵਿੱਚ ਜਿਹੜਾ ਇਸ਼ਕ ਕਮਾਉਣਾ ਹੀ ਔਖਾ ਕੰਮ ਹੈ, ਕਿਸੇ ਨੂੰ ਇੱਕ ਹੀ ਇਨਸਾਨ ਨੂੰ ਆਪਦੀ ਜ਼ਿੰਦਗੀ 'ਚ ਸਾਂਭ ਕੇ ਰੱਖਣਾ, ਉਸਦੇ ਨਾਲ ਰਹਿਣਾ ਸਭ ਤੋਂ ਔਖਾ ਕੰਮ ਹੈ। ਤੇ ਇਸ ਇਸ਼ਕ ਰੂਪੀ ਫੁਲਕਾਰੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕੋਈ ਵੀ ਆਮ ਬੰਦਾ ਤੋਪਾ ਨਹੀਂ ਭਰ ਸਕਦਾ। ਠੀਕ ਹੈ, ਹੁਣ ਜੇ ਆਪਾਂ ਨੋਰਮਲ ਗੱਲ ਕਰੀਏ ਤਾਂ ਕਵਿੱਤਰੀ ਕੀ ਕਹਿ ਰਹੀ ਹੈ ਕਿ ਉਸਦੇ ਪਤੀ ਦੇ ਜਾਣ ਤੋਂ ਬਾਅਦ ਉਸਦੇ ਪਤੀ ਦੇ ਬਦਲੇ 'ਚ ਉਹਨੂੰ ਕੀ ਮਿਲ ਰਿਹਾ ਹੈ? ਯਾਦਾਂ ਸਾਂਭਣ ਲਈ ਮਿਲੀਆਂ ਹਨ। ਵੀ ਉਹ ਕੀ ਕਹਿ ਰਹੀ ਹੈ ਵੀ ਤੂੰ ਖੁਦ ਤਾਂ ਚਲਿਆ ਗਿਆ ਹੈ, ਪਰ ਤੂੰ ਮੈਨੂੰ ਯਾਦਾਂ ਸਾਂਭਣ ਲਈ ਦੇ ਚੱਲਿਆ ਹੈ। ਇਸ ਦੀ ਅੱਗ ਦੀ ਜਿਹੜੀ ਬਲਦੀ ਚੰਗਿਆੜੀ ਹੈ, ਯਾਦਾਂ ਦੀ ਜਿਹੜੀ ਚੰਗਿਆੜੀ ਹੈ, ਉਹ ਮੇਰੀ ਦਿਲ ਦੀ ਬੁੱਕਲ ਵਿੱਚ ਸਾਂਭਣ ਵਾਲਾ ਮੈਨੂੰ ਕੋਈ ਵੀ ਵਿਖਾਈ ਨਹੀਂ ਦਿੰਦਾ। ਤੇ ਉਹ ਕਹਿ ਰਹੀ ਹੈ ਕਿ ਅਸੀਂ ਤਾਂ ਇਹਦੇ ਵਿੱਚ, ਇਸ ਕਹਾਣੀ ਵਿੱਚ ਅਸਫਲ ਹੀ ਹੋ ਚੁੱਕੇ ਸਾਂ, ਇਸ ਰਿਸ਼ਤੇ ਵਿੱਚ ਅਸਫਲ ਸਾਂ, ਅਸੀਂ ਸਾਰੀ ਕਹਾਣੀ ਨੂੰ ਮੁਕਾ ਬੈਠੇ ਸਾਂ, ਪਰ ਹਜੇ ਵੀ ਤੇਰੀਆਂ ਯਾਦਾਂ ਕੀ ਕਰਦੀਆਂ ਹਨ? ਇੱਕ ਹੋਂਕਾ ਆਉਂਦਾ ਹੈ ਤੇ ਤੇਰੇ ਬਾਰੇ ਗੱਲ ਕਰਦਾ ਹੈ। ਤੇ ਇਹ ਜਿਹੜਾ ਇਸ਼ਕ ਹੈ ਇਹ ਕਮਾਉਣਾ ਸੌਖਾ ਕੰਮ ਨਹੀਂ ਹੈ। ਤੇ ਇਸ ਫੁਲਕਾਰੀ ਦੇ ਵਿੱਚ ਹਰ ਕੋਈ ਆਮ ਬੰਦਾ ਤੋਪਾ ਨਹੀਂ ਭਰ ਸਕਦਾ, ਇਸ ਦੇ ਦਰਦ ਨੂੰ ਬਰਦਾਸ਼ਤ ਕਰ ਨਹੀਂ ਸਕਦਾ, ਇਸ ਦਰਦ ਦੇ ਨਾਲ ਨਹੀਂ ਜੀ ਸਕਦਾ। ਅੱਗੇ ਕੁਐਸਚਨ ਦੇਖਦੇ ਹਾਂ ਆਪਾਂ, ਕਵਿੱਤਰੀ ਆਪਣੀ ਬੁੱਕਲ ਵਿੱਚ ਕਿਸ ਚੀਜ਼ ਨੂੰ ਸਹਾਰ ਨਹੀਂ ਸਕਦੀ? ਪ੍ਰੀਤ ਅੰਮ੍ਰਿਤਾ ਪ੍ਰੀਤਮ ਆਪਣੀ ਬੁੱਕਲ ਵਿੱਚ ਸੱਜਣ ਦੀਆਂ ਯਾਦਾਂ ਦੀਆਂ ਚੰਗਿਆੜੀਆਂ ਜਿਹੜੀਆਂ ਹਨ ਉਹਨਾਂ ਨੂੰ ਸਹਾਰ ਨਹੀਂ ਸਕਦੀ, ਕਿਉਂਕਿ ਕਿਸੇ ਦਾ ਦੂਰ ਚਲਿਆ ਜਾਣਾ ਤੇ ਉਹਨਾਂ ਦੀਆਂ ਜਿਹੜੀਆਂ ਯਾਦਾਂ ਹਨ, ਉਹਨਾਂ ਨਾਲ ਬਿਤਾਏ ਹੋਏ ਆਪਣੇ ਜਿਹੜੇ ਪਲ ਹਨ, ਉਹ ਆਪਾਂ ਨੂੰ ਹੋਰ ਵੀ ਜ਼ਿਆਦਾ ਦਰਦ ਦਿੰਦੇ ਹਨ, ਉਹਨਾਂ ਦੀ ਕਮੀ ਦਾ ਅਹਿਸਾਸ ਕਰਵਾਉਂਦੇ ਹਨ। ਤਾਂ ਉਹ ਜਿਹੜਾ ਦਰਦ ਹੈ ਉਹ ਕਵਿੱਤਰੀ ਸਹਾਰ ਨਹੀਂ ਸਕਦੀ। ਕਵਿੱਤਰੀ ਨੂੰ ਕਿਸ ਚੀਜ਼ ਦਾ ਹੋਂਕਾ ਆਉਂਦਾ ਹੈ? ਉਸਨੂੰ ਸੱਜਣ ਦੀ ਯਾਦ ਦਾ ਕਦੀ ਕਦੀ ਹੋਂਕਾ ਆਉਂਦਾ ਹੈ, ਵੀ ਜਦੋਂ ਵੀ ਉਹ ਇਕਾਂਤ ਦੇ ਵਿੱਚ ਬੈਠਦੀ ਹੈ ਜਾਂ ਉਸ ਪਲਾਂ ਨੂੰ ਮਹਿਸੂਸ ਕਰਦੀ ਹੈ ਜਾਂ ਉਹੀ ਪਲ ਵਾਪਸ ਆਪਦੀ ਜ਼ਿੰਦਗੀ 'ਚ ਗੁਜ਼ਾਰਦੀ ਹੈ, ਤਾਂ ਉਸਨੂੰ ਉਸੇ ਹੀ ਸੱਜਣ ਦੀ ਯਾਦ ਆਉਂਦੀ ਹੈ, ਉਹ ਹੋਂਕਾ ਉਹਦੀ ਜ਼ਿੰਦਗੀ ਦੇ ਵਿੱਚ ਉਸਨੂੰ ਯਾਦ ਆਉਂਦਾ ਹੈ।
ਫਿਰ ਹੁਣ ਆਪਾਂ ਦੇਖਦੇ ਹਾਂ ਇਸੀ ਕਵਿਤਾ ਦਾ ਸਾਰ। ਚਾਨਣ ਦੀ ਫੁਲਕਾਰੀ ਕਵਿਤਾ ਦਾ ਸਾਰ ਆਪਣੇ ਸ਼ਬਦਾਂ ਵਿੱਚ ਲਿਖੋ। ਚਾਨਣ ਦੀ ਫੁਲਕਾਰੀ ਕਵਿਤਾ ਅੰਮ੍ਰਿਤਾ ਪ੍ਰੀਤਮ ਦੀ ਲਿਖੀ ਹੋਈ ਹੈ। ਇਹ ਇੱਕ ਬਿਰਹੋ ਵਿਛੋੜੇ ਦਾ ਗੀਤ ਹੈ, ਮਤਲਬ ਕਿਸੇ ਦੇ ਤੋਂ ਦੂਰ ਹੋ ਜਾਣ ਬਾਅਦ ਲਿਖਿਆ ਹੋਇਆ ਗੀਤ, ਦੁੱਖਾਂ ਭਰਾ ਗੀਤ। ਇਸ ਵਿੱਚ ਪ੍ਰੀਤ ਨਾਇਕਾ ਕਹਿੰਦੀ ਹੈ ਕਿ ਇਸ਼ਕ ਰੂਪੀ ਚਾਨਣ ਦੀ ਫੁਲਕਾਰੀ ਨੂੰ ਕੱਢਣਾ ਕੋਈ ਆ ਕੱਢਣ ਲਈ ਆਮ ਬੰਦਾ ਤੋਪਾ ਨਹੀਂ ਭਰ ਸਕਦਾ। ਵੀ ਉਹ ਕਹਿ ਰਹੀ ਹੈ ਕਿ ਕੋਈ ਹਰ ਕੋਈ ਆਮ ਇਨਸਾਨ ਆ ਕੇ ਇਹਦੇ ਵਿੱਚ ਕਢਾਈ ਨਹੀਂ ਕਰ ਸਕਦਾ, ਇਹ ਜਿਹੜੀ ਚਾਨਣ ਦੀ ਫੁਲਕਾਰੀ ਹੈ। ਉਹ ਆਖਦੀ ਹੈ ਕਿ ਆਸਮਾਨ ਉਸ ਲਈ ਇੱਕ ਆਲ੍ਹਣੇ ਕੰਧ ਵਿੱਚ ਬਣੇ ਹੋਏ ਚੌਰਸ ਥਾਂ ਸਮਾਨ ਹੈ, ਜਿਸ ਵਿੱਚ ਉਹ ਸੂਰਜ ਰੂਪੀ ਦੀਵੇ ਨੂੰ ਬਾਲ ਕੇ ਰੱਖ ਸਕਦੀ ਹੈ। ਉਹ ਕਹਿ ਰਹੀ ਹੈ ਕਿ ਆਸਮਾਨ ਮੇਰੇ ਲਈ ਉੱਦਾਂ ਹੈ ਜਿਵੇਂ ਦੀਵਾਰ ਦੇ ਵਿੱਚ ਇੱਕ ਚੌਰਸ ਖਾਨਾ, ਚੌਰਸ ਸਥਾਨ ਬਣਿਆ ਹੁੰਦਾ ਹੈ ਅਤੇ ਉਹ ਉਹਦੇ ਵਿੱਚ ਦੀਵਾ ਬਾਲ ਕੇ ਰੱਖਣਾ ਚਾਹੁੰਦੀ ਹੈ, ਆਸ ਦਾ ਦੀਵਾ। ਪਰ ਉਸ ਦੇ ਵਿਛੋੜੇ ਭਰੇ ਮਨ ਦੇ ਉੱਚੇ ਬਨੇਰੇ ਉੱਪਰ ਆਸ ਦਾ ਦੀਵਾ ਧਰਨ ਵਾਲਾ ਕੋਈ ਵਿਖਾਈ ਨਹੀਂ ਦਿੰਦਾ। ਪਰ ਉਹ ਕੀ ਕਹਿ ਰਹੀ ਹੈ? ਮੇਰਾ ਜਿਹੜਾ ਮਨ ਹੈ ਉਹ ਉਦਾਸ ਹੈ, ਮੇਰੇ ਮਨ ਦੇ ਵਿੱਚ ਜਿਹੜਾ ਵਿਛੋੜੇ ਦਾ ਦਰਦ ਹੈ, ਜਿਹੜਾ ਹਨੇਰਾ ਹੈ, ਉਸ ਦੇ ਵਿੱਚ ਰੋਸ਼ਨੀ ਦੀ ਇੱਕ ਉਮੀਦ ਜਗਾਉਣ ਵਾਲਾ ਮੈਨੂੰ ਕੋਈ ਵੀ ਵਿਖਾਈ ਨਹੀਂ ਦੇ ਰਿਹਾ, ਕੋਈ ਵੀ ਮੈਨੂੰ ਮੇਰਾ ਦਰਦ ਵੰਡਾਉਂਦਾ ਹੋਇਆ ਨਜ਼ਰ ਨਹੀਂ ਆ ਰਿਹਾ। ਜੇਕਰ ਆਕਾਸ਼ ਗੰਗਾ ਦੀ ਗੱਲ ਹੁੰਦੀ ਤਾਂ ਮੈਂ ਉਸ ਦੇ ਵਿੱਚੋਂ ਦੁੱਧ ਦਾ ਗਾਗਰ ਜਾਂ ਭਾਂਡਾ ਭਰ ਕੇ ਦੇ ਸਕਦੀ ਸਾਂ, ਮਤਲਬ ਇੱਕ ਲੋਟਾ, ਕੋਈ ਵੀ ਇੱਕ ਬਰਤਨ ਭਰ ਕੇ ਦੇ ਸਕਦੀ ਸਾਂ, ਪਰ ਮੇਰੇ ਕੋਲ ਤਾਂ ਦਰਦਾਂ ਦਾ ਦਰਿਆ ਹੈ। ਉਹ ਕੀ ਕਹਿ ਰਹੀ ਹੈ? ਪਰ ਮੇਰੇ ਕੋਲ ਖੁਸ਼ੀਆਂ ਨਹੀਂ, ਮੇਰੇ ਕੋਲ ਦਰਦ ਹਨ। ਇਸ ਵਿੱਚੋਂ ਘੁੱਟ ਭਰਨ ਦੀ ਹਿੰਮਤ ਰੱਖਣ ਵਾਲਾ ਕੋਈ ਵੀ ਵਿਖਾਈ ਨਹੀਂ ਦਿੰਦਾ, ਮਤਲਬ ਮੇਰੇ ਦੁੱਖਾਂ ਨੂੰ ਵੰਡਾਉਣ ਵਾਲਾ ਮੈਨੂੰ ਕੋਈ ਵੀ ਵਿਖਾਈ ਨਹੀਂ ਦੇ ਰਿਹਾ। ਹੇ ਪਿਆਰੇ, ਜਿਹੜੀ ਯਾਦ ਅੱਜ ਤੂੰ ਸਾਨੂੰ ਸਾਂਭਣ ਲਈ ਦੇ ਚੱਲਿਆ, ਵੀ ਤੂੰ ਜਿਹੜੀਆਂ ਯਾਦਾਂ ਮੈਨੂੰ ਸਾਂਭਣ ਲਈ ਦੇ ਕੇ ਚੱਲਿਆ ਹੈ, ਇਸ ਅੱਗ ਦੀ ਬਲਦੀ ਚੰਗਿਆੜੀ ਨੂੰ ਆਪਣੇ ਦਿਲ ਦੀ ਬੁੱਕਲ ਵਿੱਚ ਸਾਂਭਣ ਵਾਲਾ ਮੈਨੂੰ ਕੋਈ ਵੀ ਵਿਖਾਈ ਨਹੀਂ ਦਿੰਦਾ। ਮਤਲਬ ਜਿਹੜੀਆਂ ਉਹਦੇ ਕੋਲ ਦਰਦ ਹੈ, ਤਕਲੀਫ ਹੈ, ਉਸਨੂੰ ਵੰਡਾਉਣ ਵਾਲਾ, ਉਸਨੂੰ ਹੌਸਲਾ ਦੇਣ ਵਾਲਾ, ਉਸ ਦੀਆਂ ਯਾਦਾਂ ਨੂੰ ਸੰਭਾਲ ਕੇ ਰੱਖਣ ਵਾਲਾ ਕੋਈ ਹੋਰ ਉਸਨੂੰ ਵਿਖਾਈ ਨਹੀਂ ਦੇ ਰਿਹਾ। ਹੇ ਪਿਆਰੇ, ਅਸੀਂ ਤਾਂ ਆਪਣੇ ਇਸ਼ਕ ਨੂੰ ਅਸਫਲ ਵੇਖ ਕੇ ਆਪਣੇ ਵੱਲੋਂ ਤਾਂ ਇਸ ਦੀ ਸਾਰੀ ਕਹਾਣੀ ਮੁਟਾ ਮੁਕਾ ਬੈਠੇ ਸਾਂ। ਮਤਲਬ ਜਿਸ ਦੇ ਨਾਲ ਰਿਸ਼ਤਾ ਜੁੜਿਆ ਹੋਇਆ ਸੀ, ਜਦੋਂ ਉਹ ਬੰਦਾ ਹੀ ਜ਼ਿੰਦਗੀ ਦੇ ਵਿੱਚ ਨਹੀਂ ਰਿਹਾ ਤਾਂ ਉਹ ਆਪਦੀ ਕਹਾਣੀ ਨੂੰ ਅਸਫਲ ਸਮਝਦੀ ਹੈ ਅਤੇ ਨਾਲ ਹੀ ਉਸ ਕਹਾਣੀ ਨੂੰ ਖਤਮ ਹੋਇਆ ਹੋਇਆ ਮੰਨ ਬੈਠਦੀ ਹੈ। ਪਰ ਫਿਰ ਵੀ ਇੱਕ ਯਾਦ ਹੈ ਜਿਹੜੀ ਉਸਦੇ ਬਾਰੇ ਗੱਲ ਕਰਦੀ ਹੈ, ਇੱਕ ਹੋਂਕਾ ਜਿਹਾ ਆ ਜਾਂਦਾ ਹੈ ਜੋ ਉਸ ਬਾਰੇ ਗੱਲ ਕਰਦਾ ਹੈ। ਵੀ ਅਸਲ ਵਿੱਚ ਆਪਾਂ ਕੀ ਕਹਿ ਸਕਦੇ ਹਾਂ ਕਿ ਕਵਿੱਤਰੀ ਕਹਿ ਰਹੀ ਹੈ ਕਿ ਇਸ਼ਕ ਕਮਾਉਣਾ ਬਹੁਤ ਹੀ ਔਖਾ ਕੰਮ ਹੈ। ਇਸ਼ਕ ਰੂਪੀ ਚਾਨਣ ਦੀ ਫੁਲਕਾਰੀ ਨੂੰ ਕੱਢਣ ਲਈ ਕੋਈ ਵੀ ਆਮ ਬੰਦਾ ਇਸ ਵਿੱਚ ਤੋਪਾ ਨਹੀਂ ਭਰ ਸਕਦਾ।
ਫਿਰ ਇਹਦਾ ਕੇਂਦਰੀ ਭਾਵ ਦੇਖਦੇ ਹਾਂ ਕਿ ਚਾਨਣ ਦੀ ਫੁਲਕਾਰੀ ਕਵਿਤਾ ਦਾ ਕੇਂਦਰੀ ਭਾਵ ਲਿਖੋ। ਤਾਂ ਪ੍ਰੀਤ ਨਾਇਕਾ ਦਾ ਵਿਛੋੜਾ ਇੱਕ ਅਜਿਹੀ ਚੀਜ਼ ਹੈ ਜੋ ਇਹ ਅਨੁਭਵ ਕਰਦੀ ਹੈ ਕਿ ਵਿਛੋੜੇ ਦੇ ਦਰਦ ਨੂੰ ਸਹਿਣਾ ਤੇ ਪ੍ਰੀਤਮ ਨੂੰ ਭੁਲਾਉਣਾ ਕੋਈ ਸੌਖਾ ਕੰਮ ਨਹੀਂ ਹੈ। ਵੀ ਮਤਲਬ ਆਪਾਂ ਕਹਿ ਸਕਦੇ ਹਾਂ ਕਵਿੱਤਰੀ ਨੇ ਇਹਦੇ ਵਿੱਚ ਕੀ ਕੀ ਅਨੁਭਵ ਕੀਤਾ, ਕੀ ਸਿੱਖਿਆ ਕਿ ਕਿਸੇ ਦਾ ਦੂਰ ਚਲਿਆ ਜਾਣਾ, ਉਸ ਦਰਦ ਨੂੰ ਬਰਦਾਸ਼ਤ ਕਰਨਾ ਬਹੁਤ ਹੀ ਔਖਾ ਕੰਮ ਹੈ ਤੇ ਕਿਸੇ ਦੀਆਂ ਯਾਦਾਂ ਨੂੰ ਭੁਲਾ ਕੇ ਅੱਗੇ ਜ਼ਿੰਦਗੀ 'ਚ ਵੱਧ ਜਾਣਾ ਸਭ ਤੋਂ ਔਖਾ ਕੰਮ ਮੰਨਦੀ ਹੈ ਕਵਿੱਤਰੀ। ਕਹਿੰਦੀ ਹੈ ਕਿ ਕਿਸੇ ਦੀਆਂ ਯਾਦਾਂ ਨੂੰ ਭੁਲਾ ਬੈਠਣਾ ਸੌਖਾ ਕੰਮ ਨਹੀਂ ਹੈ। ਇਸ ਤਰੀਕੇ ਨਾਲ ਅੱਜ ਦੀ ਕਲਾਸ ਆਪਣੀ ਇੱਥੋਂ ਤੱਕ ਹੀ ਸੀ। ਆਪਾਂ ਅੱਜ ਅੰਮ੍ਰਿਤਾ ਪ੍ਰੀਤਮ ਦੀ ਰਚਨਾ ਚਾਨਣ ਦੀ ਫੁਲਕਾਰੀ ਕੰਪਲੀਟ ਕਰ ਲਿਆ ਹੈ। ਅੱਗੇ ਤੁਹਾਨੂੰ ਕਿਸੇ ਵੀ ਚੈਪਟਰ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ ਤਾਂ ਤੁਸੀਂ ਕਮੈਂਟ ਕਰਕੇ ਚੈਪਟਰ ਦਾ ਨਾਮ ਦੱਸ ਸਕਦੇ ਹੋ। ਆਪਾਂ ਉਹਨਾਂ ਦੀ ਕਲਾਸ ਪਹਿਲਾਂ ਅਪਲੋਡ ਕਰ ਦਾਂਗੇ, ਬਾਕੀਆਂ ਕਲਾਸਾਂ ਨੂੰ ਬਾਅਦ 'ਚ ਦੇਖ ਲਵਾਂਗੇ। ਕਲਾਸ ਕਿੱਦਾਂ ਲੱਗੀ ਜ਼ਰੂਰ ਦੱਸਿਓ। ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.